ਮੈਂ ਦੱਸਣਾ ਚਾਹੁੰਦਾ ਜਿਹੜਾ ਆਮਦ ਪਾਣੀ ਦੀ ਆ ਰਹੀ ਹੈ, ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਜਿਹੜੀ ਆਮਦ ਪਾਣੀ ਦੀ ਆ ਰਹੀ ਹੈ ਤਿੰਨ ਲੱਖ ਤੇ ਤਿੰਨ ਹਜ਼ਾਰ ਦੋ ਲੱਖ ਤੇ ਛਿਆਸੀ ਹਜ਼ਾਰ ਇੱਕ ਸੌ ਤੇ ਉਨੱਤੀ ਜਿਹੜਾ ਕਿਊਸਕ ਪਾਣੀ ਆ ਉਹ ਡਾਊਨ ਸਟ੍ਰੀਮ ਜਿਹੜਾ ਹਰੀਕੇ ਵਾਲੇ ਹੈਡ ਤੋਂ ਥੱਲੇ ਨੂੰ ਜਿਹੜਾ ਡਾਊਨ ਕੀਤਾ ਜਾ ਰਿਹਾ। ਦੋ ਲੱਖ ਛਿਆਸੀ ਹਜ਼ਾਰ ਇੱਕ ਸੌ ਉਨੱਤੀ ਕਿਊਸਕ ਪਾਣੀ ਜਿਹੜਾ ਜਾ ਰਿਹਾ, ਉਹ ਸਤਾਰਾਂ ਹਜ਼ਾਰ ਜਿਹੜੀਆਂ ਦੋ ਨਹਿਰਾਂ ਨੇ ਪੰਜਾਬ ਰਾਜਸਥਾਨ ਉਹਦੇ ਵਿੱਚ ਰਿਲੀਜ਼ ਕੀਤਾ ਜਾ ਰਿਹਾ। ਬੜੀ ਦੁੱਖ ਦੀ ਖਬਰ ਹੈ ਕਿਉਂਕਿ ਸਵੇਰ ਦੇ ਨਾਲੋਂ ਸਵੇਰ ਜਿਹੜਾ ਸੱਤ ਵਜੇ ਪਾਣੀ ਸੀ ਉਹ ਦੋ ਲੱਖ ਨੱਬੇ ਹਜ਼ਾਰ ਔਰ ਤੇਰਾਂ ਹਜ਼ਾਰ ਕਿਊਸਕ ਦਾ ਪਾਣੀ ਦਾ ਜਿਹੜਾ ਵਾਧਾ ਇੱਥੋਂ ਹੋਇਆ। ਮੈਂ ਦਿਖਾਉਣਾ ਚਾਹੁੰਦਾ ਕਿ ਪਾਣੀ ਦੀ ਕਿੰਨੀ ਤੇਜ਼ੀ ਹੈ ਔਰ ਜਿਹੜਾ ਗੰਡਾਸੋ ਵਾਲੇ ਹੈ ਹਰੀਕੇ ਵਾਲੇ ਹੈਡ ਨੂੰ ਜਿਹੜਾ ਥੱਲਿਓਂ ਰਿਲੀਜ਼ ਕੀਤਾ ਜਾ ਰਿਹਾ ਹੈ, ਤੁਸੀਂ ਦੇਖ ਰਹੇ ਹੋ, ਕਿਉਂਕਿ ਬਹੁਤ ਖਤਰੇ ਵਾਲੀ ਗੱਲ ਮੈਂ ਸਮਝਣਾ, ਜੇ ਪਿੱਛੋਂ ਪਾਣੀ ਜਿਹੜੀ ਸਪੀਡ ਨਾਲ ਬਾਰਾਂ ਘੰਟਿਆਂ ਦੇ ਵਿੱਚ ਵਧਿਆ, ਜੇ ਜ਼ਿਆਦਾ ਵਧ ਗਿਆ ਤੇ ਖਤਰੇ ਵਾਲੇ ਹਾਲਾਤ ਜਿਹੜੀ ਉਹ ਕਹਾਣੀ ਬਹੁਤ ਟੇਢੀ ਹੋ ਸਕਦੀ ਹੈ। ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਹੈ, ਪਾਤਸ਼ਾਹ ਕਿਰਪਾ ਕਰੋ, ਦੋਨਾਂ ਦਰਿਆਵਾਂ ਦੇ ਸੰਨ ਦੇ ਵਿੱਚ ਖੜ ਕੇ ਵੀਡੀਓ ਪਾ ਰਹੇ, ਪਾਤਸ਼ਾਹ ਰਹਿਮਤ ਕਰੋ ਸਾਡੇ ਪੰਜਾਬ ਤੇ, ਜਿਹੜੀ ਨਜ਼ਰ ਲੱਗੀ ਇਹਨੂੰ ਲਾਹੋ। ਫਿਰ ਹਰੀਕੇ ਵਾਲੇ ਹੈਡ ਤੋਂ ਸ਼ਾਮ ਦੇ ਸਾਢੇ ਪੰਜ ਵਜੇ ਤਰੀਕ ਦੋ ਸਤੰਬਰ ਸਾਰੀ ਸੰਗਤ ਨੂੰ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।